ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਜ਼ਰੂਰੀ ਮੁੱਦੇ ਬਾਰੇ ਗੱਲ ਕਰਨ ਲੱਗੇ ਤੁਹਾਡੇ ਨਾਲ। ਸਾਡੇ ਬਜ਼ੁਰਗ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਪਿਛਲੇ 20 ਦਿਨ ਤੋਂ ਜ਼ਿਆਦਾ ਮਰਨ ਵਰਤ ਤੇ ਬੈਠੇ ਆ ਔਰ ਉਹਨਾਂ ਨੇ ਕੁਝ ਖਾਧਾ ਨਹੀਂਗਾ। 20 ਦਿਨ ਹੋ ਗਏ, ਕਿਸੇ ਸਰਕਾਰ ਨੇ ਨਾ ਸੈਂਟਰ ਦੀ ਨਾ ਪੰਜਾਬ ਦੀ ਨੇ ਕੋਈ ਧਿਆਨ ਦਿੱਤਾ ਉਹਨਾਂ ਦੀ ਸਿਹਤ ਵੱਲ, ਨਾ ਉਹਨਾਂ ਦੀਆਂ ਮੰਗਾਂ ਵੱਲ। ਮੰਗ ਕੀ ਰਹੇ ਡੱਲੇਵਾਲ ਸਾਹਿਬ ਆਪਣੇ ਪੰਜਾਬੀਆਂ ਲਈ, ਆਪਣੇ ਪੰਜਾਬ ਲਈ, ਆਪਣੇ ਕਿਸਾਨਾਂ ਲਈ? ਮੈਂ ਸਮਝਦਾ ਵੀ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਲਈ ਮੰਗ ਰਹੇ ਆ। MSP ਮੰਗ ਰਹੇ ਆ, ਗਰੰਟੀ ਮੰਗ ਰਹੇ ਆ ਵੀ ਸਾਡੀਆਂ ਫਸਲਾਂ ਆਪਾਂ ਖੱਤਿਆਂ ਬੀਜਦੇ ਆ, ਉਹਦੀ ਜਿਹੜੀ ਗਰੰਟੀ ਲੀਗਲ ਹੋਵੇ ਵੀ ਸਾਨੂੰ ਇੰਨੇ ਪੈਸੇ ਮਿਲਣੇ ਆ, ਬੀਜਣ ਤੋਂ ਪਹਿਲਾਂ ਪਤਾ ਹੋਵੇ। ਇਹ ਮੰਗ ਮੰਗ ਰਹੇ ਨਾ। ਹੋਰ ਜਿੰਨੀਆਂ ਮੰਗਾਂ ਉਹਨਾਂ ਦੀਆਂ, ਸਾਰੀਆਂ ਮੰਗਾਂ ਜਾਇਜ਼ ਆ। ਸਵਾਮੀਨਾਥਨ ਰਿਪੋਰਟ ਜਿਹੜੀ ਆ, ਉਹ ਲਾਗੂ ਕਰਨ ਦੀ ਗੱਲ ਕਰ ਰਹੇ ਆ। DAP ਜਿਹੜੀ ਆਪਾਂ ਨੂੰ ਬਲੈਕ 'ਚ ਮਿਲਦੀ, ਉਹਦੀ ਗੱਲ ਕਰ ਰਹੇ ਆ। ਔਰ ਬੜਾ ਕੁਝ ਜਿਹੜਾ ਤੁਸੀਂ ਦੇਖਦੇ ਆ, ਜਿੰਨੀਆਂ ਮੰਗਾਂ ਬਿਲਕੁਲ ਜਾਇਜ਼ ਮੰਗਾਂ ਆ, ਪਰ ਅੱਜ ਜਿਹੜੀ ਉਹਨਾਂ ਦੀ ਸਿਹਤ ਜਿੱਦਾਂ 20 ਦਿਨ ਤੋਂ ਕੋਈ ਧਿਆਨ ਨਹੀਂ ਨਾ ਦੇ ਰਿਹਾ, ਨਾ ਹੀ ਕੋਈ ਇੰਨਾ ਜ਼ਿਆਦਾ। ਵੇਖੋ, ਮੈਂ ਰਾਹੁਲ ਗਾਂਧੀ ਜੀ ਨੂੰ ਸੁਣਿਆ ਉੱਥੇ ਪਾਰਲੀਮੈਂਟ 'ਚ ਬੋਲਦਿਆਂ, ਪ੍ਰਿਯੰਕਾ ਗਾਂਧੀ ਜੀ ਬੋਲੇ ਵੀ ਕਿਸਾਨਾਂ ਨੂੰ ਰੱਬ ਆਸਰੇ ਛੱਡਤਾ, ਸਿਰਫ ਇੱਕ ਦੋ ਵਪਾਰੀਆਂ ਨੂੰ ਫਾਇਦਾ ਦੇਣ ਕਰਕੇ। ਤੇ ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣ ਦੀ ਲੋੜ ਆ, ਬੜੇ ਤਗੜੇ ਹੋ ਕੇ। ਜੇ ਬਜ਼ੁਰਗਾਂ ਨੂੰ, ਡੱਲੇਵਾਲ ਜੀ ਨੂੰ ਕੁਝ ਹੋ ਜਾਂਦਾ ਆ ਤੇ ਕਲੰਕ ਸਾਰਾ ਪੰਜਾਬੀਆਂ ਦੇ ਸਿਰ ਤੇ ਲੱਗਣਾ। ਤਾਂ ਆਪਾਂ ਸਾਰਿਆਂ ਨੂੰ, ਸੈਂਟਰ ਸਰਕਾਰ ਨੂੰ ਚਾਹੀਦਾ ਆ ਵੀ ਛੇਤੀ ਤੋਂ ਛੇਤੀ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦੇ ਕੇ, ਜਿਹੜੇ ਕਿਸਾਨਾਂ ਦੀਆਂ ਸਾਡੀਆਂ ਮੰਗ ਵੱਲ ਧਿਆਨ ਦੇਣ ਔਰ ਧਿਆਨ ਦੇ ਕੇ ਉਹਨਾਂ ਨੂੰ ਹੱਲ ਕਰਨ, ਇਸ ਤੋਂ ਪਹਿਲਾਂ ਕੋਈ ਦੇਰ ਨਾ ਹੋ ਜਾਵੇ। ਔਰ ਪੰਜਾਬ ਸਰਕਾਰ ਵੀ ਜਿਹੜੀ ਆ ਤਮਾਸ਼ਾ ਵੇਖ ਰਹੀ ਆ, ਉਹਨੂੰ ਵੀ ਚਾਹੀਦਾ ਵੀ ਨਾਲ ਸਾਥ ਦੇਵੇ ਤੇ ਉਹ ਮੰਗਾਂ ਜਿਹੜੀਆਂ ਪੂਰੀਆਂ ਕਰਾ ਕੇ ਗੱਲਬਾਤ, ਟੇਬਲ ਟਾਕ ਜਿਹੜੀ ਸ਼ੁਰੂ ਹੋਵੇ ਔਰ ਕਿਸੇ ਨਾ ਕਿਸੇ ਬੰਨੇ ਲਾ ਕੇ ਛੇਤੀ ਤੋਂ ਛੇਤੀ ਇਹ ਸਾਡੇ ਬਜ਼ੁਰਗ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕਿਸਾਨ ਲੀਡਰ ਆ, ਉਹਨਾਂ ਦੀ ਸਿਹਤ ਠੀਕ ਜਿਹੜੀ ਹੋਵੇ, ਉਹਨਾਂ ਦਾ ਜਿਹੜਾ ਮਰਨ ਵਰਤ ਆ ਜਿਹੜਾ ਉਹ ਖੁਲ੍ਹਾਇਆ ਜਾਵੇ ਤੇ ਜਿਹੜਾ ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾਇਆ ਜਾਵੇ। ਤੋ ਇਹ ਜ਼ਰੂਰੀ ਇਹ ਜਿਹੜਾ ਮੁੱਦਾ ਸੀ, ਸਾਰਿਆਂ ਨੂੰ ਚਾਹੀਦਾ ਇੱਥੇ ਬੋਲਣਾ, ਸਾਥ ਦੇਣਾ ਕਿਸਾਨਾਂ ਦਾ, ਕਿ ਕਿਸਾਨ ਹੀ ਆਪਾਂ ਹੈਗੇ ਆ, ਕਿਸਾਨੀ ਸਿਰ ਤੇ ਪੰਜਾਬ ਆ। ਜਦੋਂ ਪੰਜਾਬ ਦੇਸ਼ ਦਾ ਢਿੱਡ ਭਰਦਾ ਸੀ, ਉਦੋਂ ਪੰਜਾਬ ਠੀਕ ਸੀ। ਅੱਜ ਦੂਜੇ ਸੂਬਿਆਂ 'ਚ ਫਸਲਾਂ ਹੋਣ ਲੱਗ ਪਈਆਂ ਤੇ ਅੱਜ ਪੰਜਾਬ ਮਾੜਾ ਹੋ ਗਿਆ। ਦੇਸ਼ ਦੀਆਂ ਸਰਹੱਦਾਂ ਤੇ ਸਾਡੇ ਫੌਜੀ ਵੀਰ ਜਾਨ ਦਿੰਦੇ ਆ, ਜਾਂ ਕਿਸਾਨੀ ਜਿਹੜੀ ਇੰਨੀ ਹਰੀ ਕ੍ਰਾਂਤੀ, ਚਿੱਟੀ ਕ੍ਰਾਂਤੀ, ਕਿੰਨਾ ਕੁਝ ਆਪਾਂ ਜਿਹੜਾ ਕਿਸਾਨਾਂ ਨੇ ਪੰਜਾਬ ਦਿਆਂ ਨੇ ਮਿਹਨਤ ਕਰਕੇ ਦੇਸ਼ ਲਈ ਕੀਤਾ ਆ, ਤੇ ਅੱਜ ਉਹਨਾਂ ਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ ਦੋ ਚਾਰ ਬਿਜ਼ਨਸਮੈਨਾਂ ਦੇ ਪਿੱਛੇ ਲੱਗ ਕੇ। ਤੇ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਜੀ ਦਾ ਸਾਥ ਦਈਏ ਔਰ ਸਰਕਾਰਾਂ ਦੇ ਨੱਕ 'ਚ ਦਮ ਕਰ ਦਈਏ ਵੀ ਉਹ ਇਹਨਾਂ ਦੀ ਗੱਲ ਮੰਨ ਕੇ ਡੱਲੇਵਾਲ ਜੀ ਦਾ ਮਰਨ ਵਰਤ ਉਹ ਛੇਤੀ ਖੁੱਲ੍ਹੇ, ਜਾਂ ਨਾ ਕਿ ਉਹਨਾਂ ਦੇ ਔਰਗਨ ਤੇ ਕੋਈ ਫਰਕ ਪਵੇ ਜਾਂ ਕੋਈ ਨੁਕਸਾਨ ਹੋਵੇ। ਤਾਂ ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।